ਵੇਖੋ ਜੀ, ਇਹ ਐਕਸਪਾਇਰੀ ਡੇਟਡ ਮੈਂਬਰਾਂ ਦਾ ਇਜਲਾਸ ਆ, ਐਕਸਪਾਇਰੀ ਡੇਟ ਹੋ ਚੁੱਕੀ ਆ ਇਹਦੀ। ਮੇਰਾ ਖਿਆਲ ਆ ਕੋਈ ਕ੍ਰੈਡੀਬਿਲਟੀ ਨਹੀਂ। ਇਹ ਬਣੇ ਆ ਸ਼੍ਰੋਮਣੀ ਕਮੇਟੀ ਇਰਰੈਲੇਵੈਂਟ ਹੈ ਲੋਕਾਂ 'ਚ, ਐਕਸਪਾਇਰੀ ਡੇਟ ਆ। ਇਹ ਸਿਰਫ ਬਾਦਲਾਂ ਨੂੰ ਸੂਟ ਕਰਦੀ ਆ, ਕਿਉਂਕਿ ਧਰਮ ਪ੍ਰਚਾਰ ਕਮੇਟੀ ਦਾ ਪੈਸਾ ਜਿਹੜਾ ਵਿਦਿਆ ਦੇ ਪ੍ਰਸਾਰ ਵਾਸਤੇ ਪੈਸਾ, ਉਹ ਸਾਰਾ ਸਿਆਸਤ 'ਚ ਲੱਗ ਰਿਹਾ, ਉਹ ਸਾਰਾ ਬਾਦਲਾਂ ਨੂੰ ਪ੍ਰਮੋਟ ਕਰਨ ਦੇ ਲੱਗ ਰਿਹਾ। Dhami ਸਾਬ੍ਹ ਮੈਂ ਸਮਝਦਾ ਝੂਠ ਬੋਲਣ 'ਚ ਬਹੁਤ ਐਕਸਪਰਟ ਹੋ ਗਏ ਆ। ਦੋ ਸਾਲ ਪਹਿਲਾਂ ਕਹਿ ਦਿੱਤਾ ਸੀ ਵੀ Dhami ਸਾਬ੍ਹ, ਇਤਿਹਾਸ ਕਿਸੇ ਨੇ ਜਿਹਨੇ ਲਿਖਣਾ ਨਾ, ਜਦੋਂ ਅਸੀਂ ਤੁਸੀਂ ਨਾ ਹੋਏ, ਉਹਨੇ ਇਤਿਹਾਸ ਲਿਖਣਾ, ਤੇ ਇਤਿਹਾਸ ਲਿਖਿਆ ਜਾਣਾ ਵੀ ਅਕਾਲੀ ਦਲ ਦਾ ਬੇੜਾ ਗਰਕ ਤੇ ਬਾਦਲ ਦੇ ਪਰਿਵਾਰ ਨੇ ਆਪਣੀਆਂ ਕੁਰਸੀਆਂ ਵਾਸਤੇ, ਪੈਸੇ ਵਾਸਤੇ, ਚੌਧਰ ਵਾਸਤੇ ਕੀਤਾ ਸੀ, ਪਰ ਉਹਦੇ ਵਿੱਚ ਯੋਗਦਾਨ ਤੇਰਾ ਬਹੁਤ ਵੱਡਾ ਸੀ, ਇਹ ਵੀ ਲਿਖਿਆ ਜਾਣਾ। ਨਾ ਕੌਮ ਨੂੰ ਪਿੱਠ ਦੇ, ਨਾ ਮਾਣ ਮਰਜ਼ਾਦਾ ਤਿਆਗ, ਸਾਰੀਆਂ ਗੱਲਾਂ ਕੀਤੀਆਂ ਸੀ, ਪਰ ਸੁਣ ਕੇ ਚੁੱਪ ਹੋ ਗਿਆ ਸੀ। ਮਾਣ ਮਰਜ਼ਾਦਾ ਛੱਡ ਦਿੱਤੀ ਆ ਉਹਨੇ ਵੀ। ਹੁਣ ਇਹੋ ਕਰ ਲਿਆ ਵੀ ਇਹਨਾਂ ਦੇ ਨਾਲ ਜਿੰਨੀਆਂ ਕੁ ਫਿਟਕਾਂ ਬਾਦਲਾਂ ਨੂੰ ਪੈਣਗੀਆਂ, ਉਨੀਆਂ ਕੁ ਮੈਂ ਲੈ ਲਾਂਗਾ, ਪਰ ਕੁਰਸੀ ਮੇਰੀ ਕਾਇਮ ਰੱਖੋ। ਤੁਹਾਨੂੰ ਇੰਨਾ ਵਫਾਦਾਰ ਬੰਦਾ ਕਿੱਥੇ ਮਿਲ ਸਕਦਾ ਜੀ Dhami ਵਰਗਾ?
ਜਿੱਤ ਪੱਕੀ ਆ।
ਵੀਰ ਬਾਦਲ ਦੀ ਗੱਡੀ ਦੇ ਮਗਰ ਲਮਕ ਜਾਂਦਾ ਤੇ ਮੇਰਾ ਖਿਆਲ ਦਾਗ ਰਹਿ ਹੀ ਨਹੀਂ ਗਿਆ, ਕੋਈ ਦਾਗ ਦੁਨੀਆ ਦਾ ਰਹਿ ਹੀ ਨਹੀਂ ਗਿਆ ਜਿਹੜਾ ਉੱਤੇ ਲੱਗਾ ਨਹੀਂ। ਬਦ ਕਲਾਮੀ ਜਿੰਨੀ ਇਹਨੇ ਬੀਬੀ ਜਗੀਰ ਕੌਰ ਨੂੰ ਕੀਤੀ ਆ, ਮੈਂ ਸਮਝਦਾ ਇਹਦੇ ਤੋਂ ਵੱਡੀ ਗੱਲ ਕੱਖ ਨਹੀਂ ਹੋ ਸਕਦੀ। ਜਿੰਨਾ ਮਰਜ਼ਾਦਾ ਦੀ ਉਲੰਘਣਾ ਇਹਨੇ ਕੀਤੀ ਆ, ਕੋਈ ਨਹੀਂ ਹੋਇਆ। ਦਾਗ ਹੋ ਗਿਆ, ਤੁਸੀਂ ਕਹਿੰਦੇ ਦਾਗ ਨਹੀਂ, ਇਹ ਤਾਂ ਮੇਰਾ ਖਿਆਲ ਬਿਨਾਂ ਦਾਗ ਤੋਂ ਰਿਹਾ ਹੀ ਨਹੀਂ ਹੁਣ। ਸੂਟੇਬਲ ਆਦਮੀ ਆ, ਜਦ ਤੱਕ ਉਹ ਤਦ ਤੱਕ ਹੀ ਰਹੂਗਾ। ਜਿੱਦਣ ਨਵੀਂ ਚੋਣ ਹੋਈ, ਸੁਖਬੀਰ ਵੀ ਜਾਊਗਾ, ਇਹ ਵੀ ਜਾਊਗਾ। ਵੇਖੋ ਜੀ, ਇਹ ਐਕਸਪਾਇਰੀ ਡੇਟਡ ਮੈਂਬਰਾਂ ਦਾ ਇਜਲਾਸ ਆ, ਐਕਸਪਾਇਰੀ ਡੇਟ ਹੋ ਚੁੱਕੀ ਆ ਇਹਦੀ। ਮੇਰਾ ਖਿਆਲ ਆ ਕੋਈ ਕ੍ਰੈਡੀਬਿਲਟੀ ਨਹੀਂ, ਪਰ ਇਹਦੀ ਕ੍ਰੈਡੀਬਿਲਟੀ ਇਸ ਕਰਕੇ ਬਣ ਗਈ ਆ ਕਿ ਦੋ ਦਸੰਬਰ ਨੂੰ ਜੋ ਅਕਾਲ ਤਖਤ ਦੀ ਫਸੀਲ ਤੋਂ ਹੁਕਮਨਾਮੇ ਹੋਏ ਆ, ਜਿਹਦੇ ਵਿੱਚ ਬਾਦਲਾਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਵੀ ਅਕਾਲੀ ਦਲ ਦੀ ਤੇ ਸਿੱਖ ਕੌਮ ਦੀ ਜਿਹੜੀ ਦੁਰਦਸ਼ਾ ਹੋਈ ਆ, ਉਹਦੇ ਵਾਸਤੇ ਤੁਸੀਂ ਲੋਕ ਜ਼ਿੰਮੇਵਾਰ ਹੋ ਤੇ ਤੁਸੀਂ ਆਪਣੇ ਆਪਣੇ ਦਲ ਭੰਗ ਕਰੋ। ਕਮੇਟੀ ਬਣਾ ਦਿੱਤੀ ਸੀ ਸੱਤ ਮੈਂਬਰੀ। ਸੱਤ ਮੈਂਬਰੀ ਚੋਂ ਪਹਿਲੇ ਤਾਂ ਦੋ ਸ਼੍ਰੋਮਣੀ ਕਮੇਟੀ ਦੇ ਜਿਹੜੇ ਇੱਕ ਮੌਜੂਦਾ ਪ੍ਰਧਾਨ ਆ ਤੇ ਪੁਰਾਣਾ ਪ੍ਰਧਾਨ ਆ, ਉਹਨਾਂ ਨੇ ਵਫਾਦਾਰੀ ਬਾਦਲਾਂ ਨੂੰ ਦੱਸੀ ਤੇ ਸੱਤਾਂ ਚੋਂ ਦੋਵਾਂ ਨੇ ਅਸਤੀਫਾ ਦੇ ਦਿੱਤਾ ਵੀ ਅਸੀਂ ਨਹੀਂ ਜੀ ਸ਼ਾਮਲ। ਤੇ ਮੁੜ ਕੇ ਸਿੰਘ ਸਾਹਿਬ ਨੇ ਕਹਿਤਾ ਸੀ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਸਾਰੇ ਅਕਾਲੀ ਦਲ ਭੰਗ ਹੋਣ ਤੇ ਉਹ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਸਾਰੇ ਅਕਾਲੀ ਦਲਾਂ ਨੂੰ ਇਕੱਠਿਆਂ ਕਰਕੇ ਭਰਤੀ ਕਰਾਏ, ਤੇ ਉਹਦੇ ਬਾਅਦ ਜਿਹੜਾ ਭਰਤੀ ਤੋਂ ਬਾਅਦ ਕੋਈ ਸਾਂਝਾ ਸਾਰੇ ਦਲਾਂ ਨੂੰ ਇਕੱਠਿਆਂ ਕਰਕੇ ਇੱਕ ਨਵਾਂ ਅਕਾਲੀ ਦਲ ਹੋਂਦ ਵਿੱਚ ਆਏ। ਇਹਨਾਂ ਨੇ ਸਾਰੀਆਂ ਗੱਲਾਂ ਦੋ ਤਰੀਕ ਨੂੰ ਮੰਨ ਲਈਆਂ, ਸਾਰੇ ਗੁਨਾਹ ਮੰਨ ਲਏ ਵੀ ਸੌਦੇ ਸਾਧ ਵਾਲਾ ਵੀ ਮੈਂ ਕੀਤਾ, ਜਿਹੜਾ ਇੱਕ ਕਰੋੜ ਦਾ ਇਸ਼ਤਿਹਾਰ ਲਵਾਏ ਉਹ ਵੀ ਮੈਂ ਕੀਤਾ। ਉਹ ਸਾਰੀਆਂ ਗੱਲਾਂ ਮੰਨਣ ਤੋਂ ਬਾਅਦ ਸਾਰੇ ਸੰਸਾਰ ਨੇ ਵੇਖਿਆ, ਟੀਵੀ ਤੇ ਸਾਰੀ ਦੁਨੀਆ ਨੇ ਦੇਖਿਆ, ਤੇ ਮੁਕਤਸਰ ਜਾ ਕੇ ਮੁੱਕਰ ਗਿਆ ਪਰ ਮੈਂ ਤੇ ਜੀ ਉਹ ਇਸ ਕਰਕੇ ਆਪਣੇ ਤੇ ਸਾਰੀਆਂ ਗੱਲਾਂ ਲੱਲੀਆਂ ਸੀ ਵੀ ਗੱਲ ਕਿਸ ਤਰ੍ਹਾਂ ਮੁੱਕ ਜੇ, ਇਹ ਤਾਂ ਗੱਲ ਬਹੁਤ ਗਲਤ ਹੋ ਗਈ। ਉਹਨਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਔਰ ਅੱਜ ਹਾਲਾਤ ਇਹ ਬਣੇ ਆ, ਸ਼੍ਰੋਮਣੀ ਕਮੇਟੀ ਇਰਰੈਲੇਵੈਂਟ ਹੈ, ਲੋਕਾਂ 'ਚ ਐਕਸਪਾਇਰੀ ਡੇਟ ਹੈ। ਇਹ ਸਿਰਫ ਬਾਦਲਾਂ ਨੂੰ ਸੂਟ ਕਰਦੀ ਆ, ਕਿਉਂਕਿ ਧਰਮ ਪ੍ਰਚਾਰ ਕਮੇਟੀ ਦਾ ਪੈਸਾ ਜਿਹੜਾ ਵਿੱਦਿਆ ਦੇ ਪ੍ਰਸਾਰ ਵਾਸਤੇ ਪੈਸਾ, ਉਹ ਸਾਰਾ ਸਿਆਸਤ 'ਚ ਲੱਗ ਰਿਹਾ, ਉਹ ਸਾਰਾ ਬਾਦਲਾਂ ਨੂੰ ਪ੍ਰਮੋਟ ਕਰਨ ਦੇ ਲੱਗ ਰਿਹਾ। ਇਹ ਕਹਿੰਦੇ ਸੀ ਅਸੀਂ ਆਪਣਾ ਚੈਨਲ ਚਲਾਵਾਂਗੇ, Dhami ਸਾਬ੍ਹ ਨੇ ਉਹ ਨਹੀਂ ਚਲਾਇਆ। Dhami ਸਾਬ੍ਹ ਮੈਂ ਸਮਝਦਾ ਝੂਠ ਬੋਲਣ 'ਚ ਬਹੁਤ ਐਕਸਪਰਟ ਹੋ ਗਏ ਆ, ਔਰ ਜਿਸ ਤਰੀਕੇ ਦੇ ਨਾਲ ਜੋ ਜੋ ਬਾਦਲ ਸਾਹਿਬ ਕਹੀ ਜਾਂਦੇ ਆ ਭਈ ਆਪਣੇ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਕੱਢ ਦਿਓ, ਸੁਲਤਾਨ ਸਿੰਘ ਨੂੰ ਵੀ ਕੱਢ ਦਿਓ, ਜਿਹੜਾ ਜਿਹੜਾ ਬੰਦਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਉਹ ਉਹ ਉਹਨਾਂ ਦੇ ਕਹਿਣ ਤੇ ਕੰਮ ਕਰੀ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਕੰਟੀਨਿਊ ਕਰਾਇਆ। ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਮੈਂ ਤੇ ਇਹਨਾਂ ਨੂੰ ਦੋ ਸਾਲ ਪਹਿਲਾਂ ਕਹਿ ਦਿੱਤਾ ਸੀ ਵੀ Dhami ਸਾਬ੍ਹ ਇਤਿਹਾਸ ਕਿਸੇ ਨੇ ਜਿਹਨੇ ਲਿਖਣਾ ਨਾ, ਜਦੋਂ ਅਸੀਂ ਤੁਸੀਂ ਨਾ ਹੋਏ ਉਹਨੇ ਇਤਿਹਾਸ ਲਿਖਣਾ, ਤੇ ਇਤਿਹਾਸ ਲਿਖਿਆ ਜਾਣਾ ਵੀ ਅਕਾਲੀ ਦਲ ਦਾ ਬੇੜਾ ਗਰਕ ਤੇ ਬਾਦਲ ਦੇ ਪਰਿਵਾਰ ਨੇ ਆਪਣੀਆਂ ਕੁਰਸੀਆਂ ਵਾਸਤੇ, ਪੈਸੇ ਵਾਸਤੇ, ਚੌਧਰ ਵਾਸਤੇ ਕੀਤਾ ਸੀ, ਪਰ ਉਹਦੇ ਵਿੱਚ ਯੋਗਦਾਨ ਤੇਰਾ ਬਹੁਤ ਵੱਡਾ ਸੀ, ਇਹ ਵੀ ਲਿਖਿਆ ਜਾਣਾ ਵਾ। ਤੇ ਤੂੰ ਬੰਦਿਆਂ ਵਾਂਗੂ ਚੱਲ, ਸਧਾਰਨ ਬੰਦਾ ਵਾ, ਤੇ ਨਾ ਕੌਮ ਨੂੰ ਪਿੱਠ ਦੇ, ਨਾ ਮਾਣ ਮਰਜ਼ਾਦਾ ਤਿਆਗ। ਸਾਰੀਆਂ ਗੱਲਾਂ ਕੀਤੀਆਂ ਸੀ ਪਰ ਸੁਣ ਕੇ ਚੁੱਪ ਹੋ ਗਿਆ ਸੀ। ਬੰਦੇ ਵੀ ਉਹਦੇ ਨਾਲ ਅੱਠ ਦਸ ਸੀ, ਬਟਾਲੇ ਦੀ ਘਟਨਾ ਸੀ, ਬਾਬੇ ਨਾਨਕ ਦੇ ਵਿਆਹ ਪੁਰਬ ਦੇ ਵਾਲੇ ਦਿਨ ਮੇਰੀਆਂ ਇਹਨਾਂ ਸਾਰੀਆਂ ਗੱਲਾਂ ਹੋਈਆਂ ਸੀ। ਪਰ ਮੈਂ ਸਮਝਦਾ ਵੀ ਉਹਨੇ ਹੁਣ ਮਾਣ ਮਰਜ਼ਾਦਾ ਛੱਡ ਦਿੱਤੀ ਆ, ਉਹਨੇ ਵੀ ਹੁਣ ਇਹੋ ਕਰ ਲਿਆ ਵੀ ਇਹਨਾਂ ਦੇ ਨਾਲ ਜਿੰਨੀਆਂ ਕੁ ਫਿਟਕਾਂ ਬਾਦਲਾਂ ਨੂੰ ਪੈਣਗੀਆਂ ਉਨੀਆਂ ਕੁ ਮੈਂ ਲੈ ਲਾਂਗਾ, ਪਰ ਕੁਰਸੀ ਮੇਰੀ ਕਾਇਮ ਰੱਖਿਓ। ਲੋਕ ਸਮਝਦੇ ਵੀ ਐਰਕਾ ਸ਼ਾਇਦ ਬਦਲ ਜੇ, ਪਰ ਉਹ ਕਾਹਨੂੰ ਇੰਨਾ ਵਫਾਦਾਰ ਬੰਦਾ ਕਿੱਥੇ ਮਿਲ ਸਕਦਾ ਜੀ Dhami ਵਰਗਾ, ਜਿਹੜਾ ਸੁਖਬੀਰ ਬਾਦਲ ਦੀ ਗੱਡੀ ਦੇ ਮਗਰ ਲਮਕ ਜਾਂਦਾ।
ਕਹਿੰਦੇ ਜਿੱਤ ਪੱਕੀ ਆ।
ਜਿਸ ਤਰ੍ਹਾਂ ਭਗਵੰਤ ਮਾਨ ਕੇਜਰੀਵਾਲ ਦੀ ਗੱਡੀ ਦੇ ਮਗਰ ਲਮਕਿਆ ਸੀ ਨਾ, ਇਸੇ ਤਰ੍ਹਾਂ ਇਹਨੇ ਅਸੀਂ ਵੀ ਆਪਣੀਆਂ ਅੱਖਾਂ ਨਾਲ ਵੇਖਿਆ ਵੀ Dhami ਸਾਬ੍ਹ ਸੁਖਬੀਰ ਬਾਦਲ ਦੀ ਗੱਡੀ ਦੇ ਨਾਲ ਲਮਕੇ ਹੋਏ ਸੀ।
ਕਹਿੰਦੇ ਬੜਾ ਇਮਾਨਦਾਰੀ ਜਿਹੜੀ ਆ ਛਵੀ ਆ ਜੀ Dhami.
ਆ ਉਹ ਤਾਂ ਸਾਰੇ ਪਤਾ ਲੱਗ ਗਿਆ ਜੀ ਭਈ ਹੁਣ ਜਿਹੜੇ ਐਕਸਪਾਇਰੀ ਡੇਟ ਮੈਂਬਰ ਉਹਦੇ ਨਾਲ ਆ ਨਾ ਜੀ, ਕਿਸੇ ਨੇ ਤਾਂ ਗੁਰਦੁਆਰੇ ਅਲਾਟ ਕੀਤੇ ਆ, ਕਿਸੇ ਨੇ ਤਿੰਨ ਤਿੰਨ ਚਾਰ ਚਾਰ ਬੱਚੇ ਬਣਾਏ ਆ, ਤੇ ਕਈਆਂ ਨੂੰ ਜਿਹੜੀ ਗੁਰੂ ਘਰ ਦੀ ਪ੍ਰਾਪਰਟੀ ਆ ਉਹ ਕੌਡੀਆਂ ਤੇ ਪਾ ਦਿੱਤੀ ਹੋਈ ਆ। ਇਹ ਤੇ ਜਦੋਂ ਕੋਈ ਨਵੀਂ ਕਮੇਟੀ ਆਈ ਬੰਦਿਆਂ ਦੀ, ਇਮਾਨਦਾਰ ਲੋਕਾਂ ਦੀ, ਤੇ ਸਾਰਾ ਛਾਇਆ ਕਰਾਂਗੇ ਵੀ ਇਹਨਾਂ ਨੇ ਸਾਰੀ ਕਮੇਟੀ ਦਾ ਬੇੜਾ ਗਰਕ ਕਿਵੇਂ ਕੀਤਾ ਵਾ, ਕਿਹੜੇ ਕਿਹੜੇ ਬੰਦੇ ਨੇ ਕੀ ਕੁਝ ਇਹ ਚੋਂ ਖਾਧਾ ਵਾ, ਸਾਰੇ ਆਉਣ ਵਾਲੇ ਸਮੇਂ 'ਚ। ਇਸੇ ਕਰਕੇ ਤੇ ਚੋਣ ਨਹੀਂ ਹੋਣ ਦਿੰਦੇ।
ਚਾਰ ਵਾਰ ਦੇ ਪ੍ਰਧਾਨ ਆ, ਕੋਈ ਵੀ ਦਾਗ ਨਹੀਂਗਾ ਉਹਨਾਂ ਦੇ।
ਆਹ ਦਾਗ ਤੇ ਮੇਰਾ ਖਿਆਲ ਦਾਗ ਰਹਿ ਹੀ ਨਹੀਂ ਗਿਆ, ਕੋਈ ਦਾਗ ਦੁਨੀਆ ਦਾ ਰਹਿ ਹੀ ਨਹੀਂ ਗਿਆ ਜਿਹੜਾ ਉੱਤੇ ਲੱਗਾ ਨਹੀਂ। ਬਦ ਕਲਾਮੀ ਜਿੰਨੀ ਇਹਨੇ ਬੀਬੀ ਜਗੀਰ ਕੌਰ ਨੂੰ ਕੀਤੀ ਆ, ਮੈਂ ਸਮਝਦਾ ਇਹਦੇ ਤੋਂ ਵੱਡੀ ਗੱਲ ਕੱਖ ਨਹੀਂ ਹੋ ਸਕਦੀ। ਜਿੰਨਾ ਮਰਜ਼ਾਦਾ ਦੀ ਉਲੰਘਣਾ ਇਹਨੇ ਕੀਤੀ ਆ ਕੋਈ ਨਹੀਂ ਹੋਇਆ, ਜਿੰਨਾ ਨਿਘਾਰ ਸਿੱਖੀ ਚ ਲਿਆਂਦਾ ਇਹਨੇ ਓਨਾ ਕੋਈ ਨਹੀਂ ਹੋਇਆ, ਜਿੰਨੀ ਕਰਪਸ਼ਨ ਇਹਦੇ ਹੁੰਦਿਆਂ ਹੋਈ ਆ ਉਨੀ ਕਦੀ ਨਹੀਂ ਹੋਈ, ਜਿੰਨਾ ਗੁਰੂ ਘਰ ਦਾ ਪੈਸਾ ਆ ਹੜ੍ਹਾਂ ਦੇ ਵਿੱਚ ਹਲਕਾ ਇੰਚਾਰਜਾਂ ਦੇ ਰਾਹੀਂ ਜਿਹੜਾ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਰਾਹੀਂ ਲੱਗਣਾ ਚਾਹੀਦਾ ਸੀ ਲਵਾਇਆ ਕੋਈ, ਇਹ ਤਾਂ ਦਾਗੋ ਦਾਗ ਹੋ ਗਿਆ। ਤੁਸੀਂ ਕਹਿੰਦੇ ਦਾਗ ਨਹੀਂ, ਇਹ ਤਾਂ ਮੇਰਾ ਖਿਆਲ ਬਿਨਾਂ ਦਾਗ ਤੋਂ ਰਿਹਾ ਹੀ ਨਹੀਂ ਹੁਣ।
ਕਹਿੰਦੇ ਜੀ ਚਾਰ ਵਾਰ ਦੇ ਪ੍ਰਧਾਨ ਰਹਿ ਚੁੱਕੇ ਨੇ, ਪੰਜਵੀਂ ਵਾਰ ਵੀ ਪ੍ਰਧਾਨ ਨੇ, ਬਸ ਜੋ ਐਲਾਨ ਹੋਣਾ ਬਾਕੀ ਹੈ।
ਇਹ ਜਿੱਦਣ ਤੱਕ ਜਦ ਤੱਕ ਸੁਖਬੀਰ ਬਾਦਲ ਆ, ਉਹਨੂੰ ਇਸ ਮੋਸਟ ਸੂਟੇਬਲ ਆਦਮੀ ਆ, ਜਦ ਤੱਕ ਉਹ ਤਦ ਤੱਕ ਹੀ ਰਹੂਗਾ। ਜਿੱਦਣ ਨਵੀਂ ਚੋਣ ਹੋਈ ਸੁਖਬੀਰ ਵੀ ਜਾਊਗਾ, ਇਹ ਵੀ ਜਾਊਗਾ।